ਜਿਹੜੀ ਚਿੱਠੀ ਰਾਹੁਲ ਗਾਂਧੀ ਨੇ ਚਰਨਜੀਤ ਸਿੰਘ ਚੰਨੀ, ਸਾਬਕਾ ਸੀਐਮ ਪੰਜਾਬ ਨੂੰ ਲਿਖੀ ਹੈ ਐਪਰੀਸੀਏਸ਼ਨ ਦੀ, ਉਹ ਵੀ ਮਾਅਨੇ ਖੇਜ ਆ। ਪੰਜਾਬ ਦੀ ਪੋਲਿਟਿਕਸ ਵਿੱਚ ਕਾਂਗਰਸ ਦਾ ਅਜੇ ਵੀ ਇੱਕ ਸਥਾਨ ਹੈਗਾ। ਕਾਂਗਰਸ ਹਾਲਾਂਕਿ ਲੀਡਰਲੈਸ ਹੋਈ ਪਈ ਹੈ, ਮੈਨੂੰ ਇਨ ਟੋਟੈਲਿਟੀ ਕੋਈ ਇਹੋ ਜਿਹਾ ਲੀਡਰ ਨਹੀਂ ਮਿਲਦਾ ਜਿਹਦੇ ਪਿੱਛੇ ਸਾਰੇ ਲੱਗ ਸਕਣ, ਪਰ ਛੋਟੀਆਂ-ਛੋਟੀਆਂ ਘਟਨਾਵਾਂ ਇਸੇ ਦਿਸ਼ਾ ਵੱਲ ਹੀ ਹੁੰਦੀਆਂ ਨੇ ਕਿ ਪਹਿਲਾਂ ਵੀ ਜਿੱਦਾਂ ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਚੰਨੀ ਨੂੰ ਲਾਤਾ ਗਿਆ, ਫਿਰ ਚੰਨੀ ਗਾਇਬ ਹੋ ਗਏ, ਫਿਰ ਚੰਨੀ ਦਾ ਪਾਰਲੀਮੈਂਟ ਦੇ ਵਿੱਚ ਆ ਕੇ, ਪਹਿਲਾਂ ਪਾਰਲੀਮੈਂਟ ਚ ਆਉਣਾ ਵੱਡੇ ਮਾਰਜਨ ਨਾਲ ਜਿੱਤ ਕੇ, ਫਿਰ ਪਾਰਲੀਮੈਂਟ ਦੇ ਵਿੱਚ ਆ ਕੇ ਮੋਦੀ ਸਰਕਾਰ ਦੇ ਨਾਲ ਸਿੱਧਿਓਂ ਹੋ ਜਾਣਾ, ਹਾਲਾਂਕਿ ਈਡੀ ਦੇ ਮਾਮਲੇ ਵੀ ਉਹਨਾਂ ਦੇ ਪੈਂਡਿੰਗ ਅਜੇ ਚੱਲਦੇ ਸੀਗੇ। ਸੋ ਇਹ ਜਿਹੜੀ ਰਾਹੁਲ ਗਾਂਧੀ ਦੀ ਐਪਰੀਸੀਏਸ਼ਨ ਆ, ਤੁਸੀਂ ਇਹਨੂੰ ਕਿਵੇਂ ਲੈ ਰਹੇ ਹੋ ਪੋਲਿਟਿਕਸ ਦੇ ਨਜ਼ਰੀਏ ਤੋਂ?
ਆਪਣੇ ਰਾਹੁਲ ਗਾਂਧੀ ਨਾਲ ਇਹਨਾਂ ਦਾ ਪੁਰਾਣਾ ਰਿਸ਼ਤਾ ਚੱਲਿਆ ਆ ਰਿਹਾ। ਜਦੋਂ ਲੀਡਰਾਂ ਦੀ ਆਪੋਜੀਸ਼ਨ ਬਣਾਇਆ ਸੀ ਨਾ, ਤੇ ਉਦੋਂ ਵੀ ਰਾਹੁਲ ਗਾਂਧੀ ਦਾ ਮੇਨ ਰੋਲ ਸੀਗਾ ਇਹਨਾਂ ਨੂੰ ਬੁਲਾਉਣ ਦੇ ਵਿੱਚ। ਇੱਕ ਤਾਂ ਉਹ ਐਸਪੈਕਟ ਹੈਗਾ, ਸੀਐਮ ਬਣਾਉਣ ਦੇ ਵਿੱਚ ਵੀ ਇਹ ਰੋਲ ਕਿਹਾ ਜਾਂਦਾ। ਤੇ ਹੁਣ ਜਿਹੜੀ ਇਹਨਾਂ ਦੀ ਲੋਕ ਸਭਾ ਦੇ ਵਿੱਚ ਸਪੀਚ ਸੀਗੀ ਬਜਟ ਤੇ, ਤੇ ਉਸ ਤੋਂ ਪਹਿਲਾਂ ਮੇਰਾ ਖਿਆਲ ਹੈ ਸ਼ਾਇਦ ਰਾਸ਼ਟਰਪਤੀ ਦੇ ਭਾਸ਼ਣ ਤੇ ਵੀ ਸੀ, ਉਹ ਮੇਰੇ ਦਿਮਾਗ ਦੇ ਵਿੱਚ ਨਹੀਂ ਹੈ, ਲੇਕਿਨ ਸਪੀਚ ਇਹਨਾਂ ਦੀ ਐਪਰੀਸ਼ੀਏਟ ਕੀਤੀ ਗਈ ਸੀਗੀ। ਮੈਂ ਇਹਨੂੰ ਥੋੜਾ ਜਿਹਾ ਅੱਗੇ ਜਾ ਕੇ ਨਾ, ਜਿਹੜੀ ਪੰਜਾਬ ਦੇ ਵਿੱਚ ਲੀਡਰਸ਼ਿਪ ਦੀ ਆਪਸੀ ਕਸ਼ਮਕਸ਼ ਚੱਲ ਰਹੀ ਹੈ ਡੋਮੀਨੈਂਸ ਦੀ, ਉਸ ਸੰਦਰਭ ਦੇ ਵਿੱਚ ਵੀ ਦੇਖਦਾ। ਇੱਕ ਲੈਵਲ ਤੇ ਆ ਕੇ ਰਾਹੁਲ ਗਾਂਧੀ ਨੇ ਇਸ਼ਾਰਾ ਕੀਤਾ ਹੈ ਇਹ ਐਪਰੀਸੀਏਸ਼ਨ ਕਰਕੇ ਇਹਨਾਂ ਦਾ ਰੋਲ। ਸੋ ਮੈਂ ਹਜੇ ਇਸ ਤੋਂ ਬਾਅਦ ਇਹ ਤੇ ਟਿੱਪਣੀ ਨਹੀਂ ਕਰਨਾ ਚਾਹੂੰਗਾ। ਇਸ਼ਾਰਾ ਜਿਹੜਾ ਹੈਗਾ ਉਹ ਅੱਗੇ ਲੀਡਰਸ਼ਿਪ ਦੇ ਕਿਹਦੇ ਹੱਥ ਜਾਣੀ ਹੈ, ਇਹ ਇਸ਼ਾਰਾ ਉਸ ਪਾਸੇ।
ਹਮੀਰ ਸਿੰਘ ਜੀ, ਦੋ ਲੀਡਰ ਅਮਰਜ ਹੋ ਰਹੇ ਆ ਹਾਈ ਕਮਾਂਡ ਦੇ ਨਜ਼ਰੀਏ ਤੋਂ, ਸੁਖਜਿੰਦਰ ਸਿੰਘ ਰੰਧਾਵਾ ਤੇ ਚਰਨਜੀਤ ਸਿੰਘ ਚੰਨੀ ਰਿਪਲੇਸ ਕਰਦੇ ਆ ਕੈਪਟਨ ਅਮਰਿੰਦਰ ਸਿੰਘ ਨੂੰ, ਇੱਕ ਸੀਐਮ ਦੂਜਾ ਡਿਪਟੀ ਸੀਐਮ। ਸੁਖਜਿੰਦਰ ਸਿੰਘ ਰੰਧਾਵਾ ਨੂੰ ਰਾਜਸਥਾਨ ਦੇ ਵਿੱਚ ਇੰਚਾਰਜ ਲਾ ਕੇ ਰੱਖਿਆ ਗਿਆ, ਬੜੀ ਅਹਿਮ ਸਟੇਟ ਸੀਗੀ ਔਰ ਉਹਦੀ ਕਾਰਗੁਜ਼ਾਰੀ ਵੀ ਠੀਕ ਰਹੀ। ਫਿਰ ਉਸ ਤੋਂ ਬਾਅਦ ਉਹਨਾਂ ਨੂੰ ਚੰਨੀ ਦੇ ਸਮਾਨਾਂਤਰ ਹੀ ਗੁਰਦਾਸਪੁਰ ਤੋਂ ਲੜਾਇਆ ਗਿਆ, ਸੀਟ ਉਹਨਾਂ ਦੀ ਖਾਲੀ ਕਰਵਾਈ ਗਈ ਜਿਹੜੀ ਡੇਰਾ ਬਾਬਾ ਨਾਨਕ ਵਾਲੀ ਐਮਐਲਏ ਹੁੰਦਿਆਂ ਉਹਨੂੰ ਲੜਾਇਆ ਗਿਆ, ਤੇ ਹੁਣ ਜੰਮੂ ਕਸ਼ਮੀਰ ਦੇ ਵਿੱਚ ਉਹਨਾਂ ਨੂੰ ਇਲੈਕਸ਼ਨ ਇੰਚਾਰਜ ਉੱਥੇ ਲਾਇਆ ਗਿਆ। ਮੇਰੇ ਖਿਆਲ ਜਿਹੜੀ ਟਿਕਟਾਂ ਦੀ ਵੰਡ ਵਾਲੀ ਕਮੇਟੀ ਉਹਦੇ ਉਹ ਮੁਖੀ ਨੇ। ਬੜੀਆਂ ਅਹਿਮ ਜ਼ਿੰਮੇਵਾਰੀਆਂ ਦਿੱਤੀਆਂ ਜਾ ਰਹੀਆਂ ਨੇ। ਦੋਵੇਂ ਬੰਦੇ ਜਿਹੜੇ ਪਹਿਲਾਂ ਸੀਐਮ ਤੇ ਡਿਪਟੀ ਸੀਐਮ ਸੀਗੇ, ਹੁਣ ਇੱਕ ਅਰਸੇ ਬਾਅਦ 2 ਸਾਲ ਬਾਅਦ ਫਿਰ ਦੋਨੇ ਮੇਨ ਫੋਕਸ ਵਿੱਚ ਲਿਆਂਦੇ ਗਏ। ਕੀ ਕਹਿੰਦੇ?
ਨਾਰਮਲੀ ਜਿਹੜਾ ਰਾਹੁਲ ਗਾਂਧੀ ਦਾ ਇੱਕ ਬਿਆਨੀਆ ਚੱਲ ਰਿਹਾ ਕੰਟਰੀ ਦੇ ਵਿੱਚ ਕਾਸਟ ਸੈਂਸਸ ਵਾਲਾ, ਉਹ ਕਾਫੀ ਉਹਨੂੰ ਸੀਰੀਅਸਲੀ ਲੈ ਕੇ ਤੇ ਉਹਨੂੰ ਅੱਗੇ ਵਧਾ ਰਹੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਈਵਨ ਇਹਦੇ ਤੇ ਤਾਂ ਕਾਂਗਰਸ ਥੋੜੀ ਜਿਹੀ ਫਸੀ ਮਹਿਸੂਸ ਕਰਦੀ ਹੈ, ਜਿਹੜਾ SC ST ਦੀ ਜੱਜਮੈਂਟ ਆਈ ਹੈ। ਹਾਲਾਂਕਿ ਖੜਗੇ ਉਹਨਾਂ ਨੇ ਕਿਹਾ ਪ੍ਰਧਾਨ ਮੰਤਰੀ ਨੂੰ ਕਿ ਤੁਸੀਂ ਪਾਰਲੀਮੈਂਟ ਦੇ ਵਿੱਚ ਬਿੱਲ ਲਿਆਓ ਤੇ ਇਹਨੂੰ ਮਤਲਬ ਉਸ ਲੈਵਲ ਤੇ ਲਾਗੂ ਨਹੀਂ ਕਰਨਾ ਚਾਹੀਦਾ ਸੁਪਰੀਮ ਕੋਰਟ ਦੇ ਮੁਤਾਬਕ। ਉੱਥੇ ਕਈ ਸਾਊਥ ਇੰਡੀਅਨ ਸਟੇਟ ਹੋਰ ਪਾਸੇ ਵੀ ਗੱਲ ਕਰ ਰਹੇ। ਪਰ ਜਿਹੜੀ ਕਾਸਟ ਸੈਂਸਸ ਦਾ ਇਸ਼ੂ ਹੈ, ਜਦੋਂ ਉਹ ਗੱਲ ਕਰਦਾ ਪਿੰਨ ਪੁਆਇੰਟ ਦੇ ਕਰਕੇ ਰਾਹੁਲ ਗਾਂਧੀ ਕਰਦੇ ਨੇ ਕਿ ਕਿੰਨੇ ਦਲਿਤ ਨੇ ਕਿਹੜੀ ਪੋਸਟ ਤੇ, ਜੱਜਾਂ ਦੇ ਵਿੱਚ, ਵੱਡੇ IAS ਅਫਸਰਾਂ ਦੇ ਵਿੱਚ, ਡਿਸੀਜਨ ਮੇਕਿੰਗ ਮਾਮਲਿਆਂ ਦੇ ਵਿੱਚ, ਜੇ।
ਤਾਂ ਇਟ ਮੀਨ ਜੋ ਸਾਰੇ ਉਸ ਨੂੰ ਮੇਰੇ ਖਿਆਲ ਹੈ ਜਿਹਨੂੰ ਕਦੇ ਬਾਬੂ ਕਾਂਸੀ ਰਾਮ ਬਹੁਜਨ ਸਮਾਜ ਕਹਿੰਦਾ ਸੀ 15% ਦੀ ਬਜਾਏ ਉਹਨੂੰ ਜੋੜਨ ਦੀ ਟਰਾਈ ਕਰਦੇ, ਤਾਂ ਉਹਦੇ ਚੋਂ ਤਾਂ ਚੰਨੀ ਦਾ ਕਈ ਵਾਰ ਨਾਲ ਨਾਮ ਆ ਜਾਂਦਾ ਹੁੰਦਾ ਜਦੋਂ ਤੁਸੀਂ ਸਾਹਮਣੇ ਦਿਖਾਈ ਦਿੰਦੇ ਹੋ। ਔਰ ਚੰਨੀ ਦਾ ਇੱਕ ਗੱਲ ਕਰਕੇ ਨਹੀਂ ਆਉਂਦਾ, ਚੰਨੀ ਕਈ ਵਾਰ ਕਈ ਫੈਸਲੇ ਇਹੋ ਜਿਹੇ ਕਰ ਜਾਂਦੇ ਜਿਹੜੇ ਬਾਕੀ ਪੰਜਾਬ ਦੇ ਕਾਂਗਰਸੀ ਕਰਨ ਤੋਂ ਝਿਜਕਦੇ ਨੇ। ਚਾਹੇ ਪ੍ਰਾਈਮ ਮਿਨਿਸਟਰ ਜਦੋਂ ਇੱਥੇ ਆਏ ਸੀ ਉਦੋਂ ਤੋਂ ਚੀਫ ਮਿਨਿਸਟਰ ਸੀ, ਤੇ ਜਦ ਉਹਨੇ ਇਹ ਕਹਿਤਾ ਸੀ ਨਾ ਵੀ ਕਿਆ ਹੋ ਗਿਆ ਯਾਰ, ਫਿਰ ਕੀ ਹੈ, ਪ੍ਰਧਾਨ ਮੰਤਰੀ ਦੇ ਕੋਈ ਨੇੜੇ ਨਹੀਂ ਗਿਆ ਤੇੜੇ ਨਹੀਂ, ਫਿਰ ਕੀ ਗੱਲ ਹੋ ਗਈ, ਪੰਜਾਬੀਆਂ ਨੇ ਉਦੋਂ ਵੀ ਬਹੁਤ ਜ਼ਿਆਦਾ ਉਹਨੂੰ ਇਹ ਦਿੱਤਾ ਵੀ ਯਾਰ ਇਹ ਠੀਕ ਗੱਲ ਕਹਿੰਦਾ। ਦੂਜੀ ਗੱਲ, ਦੋ ਤਿੰਨ ਗੱਲਾਂ ਉਹ ਕਹਿੰਦਾ ਆ ਰਿਹਾ, ਹਾਲਾਂਕਿ ਡਿਫਰ ਵੀ ਕੀਤਾ ਕਾਂਗਰਸ ਨੇ ਉਹਦੇ ਨਾਲ ਉਹ ਪਿਛਲੇ ਦਿਨਾਂ 'ਚ ਪਾਰਲੀਮੈਂਟ ਦੇ ਵਿੱਚ, ਜਦੋਂ ਵੀ ਕਦੇ ਅੰਮ੍ਰਿਤਪਾਲ ਸਿੰਘ ਦੀ ਵਾਈਫ ਜਾਂ ਕਿਸੇ ਦੇ ਨਾਲ ਵੀ ਹੋਇਆ, ਚਾਹੇ ਉਹ ਭਾਨਾ ਸਿੱਧੂ ਨਾਲ ਹੋਇਆ, ਚਾਹੇ ਜਿਹਦੇ ਨਾਲ ਵੀ ਮਰਜ਼ੀ ਹੁੰਦਾ, ਚੰਨੀ ਘਰੋਂ ਟਰਾਈ ਕਰਦਾ ਤੇ ਆਪਣੇ ਆਪ ਨੂੰ ਇਸ ਮਾਹੌਲ 'ਚ ਦੇਖਣਾ ਚਾਹੁੰਦਾ, ਜਿਵੇਂ ਕੈਪਟਨ ਅਮਰਿੰਦਰ ਸਿੰਘ ਵੀ ਇੱਕ ਜ਼ਮਾਨੇ 'ਚ ਕਾਂਗਰਸ ਦਾ ਲੀਡਰ ਹੁੰਦੇ ਹੋਏ ਵੀ ਆਪਣੇ ਆਪ ਨੂੰ ਪੰਜਾਬ ਦੇ ਲੀਡਰ ਦੇ ਤੌਰ ਤੇ ਹਰ ਗੱਲ ਤੇ ਆਪਣੇ ਬਿਆਨ ਦੇਣ ਦਾ ਇੱਕ ਜਿਹੜਾ ਗੱਲ ਸੀ। ਤੇ ਰਾਹੁਲ ਗਾਂਧੀ ਦਾ ਇਹ ਸ਼ਾਬਾਸ਼ ਦੇਣਾ ਇਹ ਹੋਰ ਵੀ ਵੱਡਾ ਸੰਕੇਤ ਦਿੰਦਾ ਵੀ ਉਹਨੂੰ ਉਹਦੀ ਐਕਟੀਵਿਟੀ ਨੂੰ ਧਿਆਨ ਨਾਲ ਵਾਚਿਆ ਜਾ ਰਿਹਾ ਤੇ ਲੀਡਰ ਦੇ ਤੌਰ ਦੇ ਉੱਤੇ ਇਮਰਜ ਕਰਨ ਦੇ ਵਿੱਚ।
ਜੀ
ਹਾਂ, ਸੁਖਜਿੰਦਰ ਰੰਧਾਵਾ ਨਾਲ ਵੀ ਕਈ ਲੀਡਰ ਚਾਹੀਦੇ ਹੁੰਦੇ ਨੇ, ਇੱਕ ਨੂੰ ਉਹ ਸੈਂਟਰ 'ਚ ਲੈ ਜਾਣਗੇ, ਇੱਕ ਨੂੰ ਇੱਥੇ ਰੱਖਣਗੇ, ਜਿਹੜੇ ਵੀ ਲੀਡਰ ਇੱਧਰ ਉੱਧਰ ਹੋਏ। ਪਰ ਇਹ ਮੌਕੇ ਦੀ ਗੱਲ ਹੋਏਗੀ, ਨਾਲ ਨੇੜੇ ਜਾ ਕੇ 27 ਦੇ ਨੇੜੇ ਜਾ ਕੇ ਜਿਹਦੇ ਤੇ ਗੁਣਾ ਪੈਂਦਾ, ਕਿਹਨੂੰ ਉਹ ਲੀਡਰ ਸਮਝਦੇ ਨੇ ਕਿਹਨੂੰ ਨਹੀਂ ਸਮਝਦੇ, ਉਹ ਤੋਂ ਬਾਅਦ ਦੀ ਸਵਾਲ ਹੈ। ਪਰ ਹਾਈ ਕਮਾਂਡ ਨੂੰ ਕੋਈ ਇੱਕ ਲੀਡਰ ਨਹੀਂ ਚਾਹੀਦਾ, ਉਹਨੂੰ ਮਲਟੀਪਲ ਲੀਡਰ ਚਾਹੀਦੇ ਹੁੰਦੇ ਨੇ, ਕਿਉਂਕਿ ਇੱਕ ਲੀਡਰ ਜੇ ਅੱਗੇ ਜਾਂਦਾ ਤੇ ਦੂਜਾ ਉਹਨਾਂ ਕੋਲ ਤਿਆਰ ਹੁੰਦਾ ਹਮੇਸ਼ਾ ਹੀ ਟੰਗ ਖਿੱਚਣ ਲਈ ਵੀ। ਐਡੀ ਕਲੀਨ ਨਹੀਂ ਹੁੰਦੀ ਕੋਈ ਵੀ ਹਾਈ ਕਮਾਂਡ ਉਸ ਪੱਧਰ ਦੇ ਉੱਤੇ।
ਜੀ
ਦੋਨਾਂ ਦਾ ਜ਼ਰੂਰ ਹਾਈ ਕਮਾਂਡ ਦੇ ਵਿੱਚ ਇੱਕ ਲੈਵਲ ਦਾ ਅਸਰ ਰਸੂਖ ਦਿਖਾਈ ਦੇ ਰਿਹਾ ਕੰਪੈਰੀਟਿਵਲੀ ਬਾਕੀ ਦੇ ਫਿਲਹਾਲ।
ਜੀ। ਜੇ ਦੇਖਿਆ ਜਾਵੇ ਤਾਂ ਪ੍ਰਤਾਪ ਸਿੰਘ ਬਾਜਵਾ ਔਰ ਅਮਰਿੰਦਰ ਸਿੰਘ ਰਾਜਾ ਵੜਿੰਗ ਲਈ ਥੋੜ੍ਹੇ ਜਿਹੇ ਔਖੇ ਦਿਨ ਨੇ। ਖੈਰ ਲੰਘ ਜਾਂਦੇ ਹੁੰਦੇ ਜੀ ਔਖੇ ਦਿਨ, ਕਿਉਂਕਿ ਅਗਲੇ ਇਸ ਧਰਵਾਸ ਨਾਲ ਕਿ ਟਿਕਟਾਂ ਤਾਂ ਅਸੀਂ ਦਿੱਤੀਆਂ ਸੀ ਨਾ, ਮੈਂ ਤੇ ਬਾਜਵਾ ਸਾਹਿਬ, ਵੜਿੰਗ ਸਾਹਿਬ ਕਹਿੰਦੇ ਹੋਣੇ, ਤੇ ਬਾਜਵਾ ਸਾਹਿਬ ਕਹਿੰਦੇ ਵੀ ਪੰਜਾਬ 'ਚ ਮੇਰੇ ਬਿਨਾਂ ਪੱਤਾ ਨਹੀਂ ਹਿੱਲਦਾ। ਸੋ ਕਈ ਵਾਰੀ ਪੱਤੇ ਨਾ ਹਿੱਲੇ ਬਿਨਾਂ ਵੀ ਮੌਸਮ ਬਦਲ ਜਾਇਆ ਕਰਦੇ ਆ। ਖੈਰ ਨੀਚ ਲਾ ਕੇ ਤੱਕਣ ਵਾਲੀਆਂ ਗੱਲਾਂ, ਤੱਕਦੇ ਰਹਾਂਗੇ।